ਕਰ ਲਓ, ਐਵਰੇਜ ਨਹੀਂ ਬਣੂਗੀ, ਪਿਕਅਪ ਨਹੀਂ ਬਣੂਗੀ। ਤੇ ਸਵੇਰੇ ਜਿਹੜੀ ਸਟਾਰਟਿੰਗ ਪ੍ਰੋਬਲਮ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜਿਹਨੂੰ ਹੋਣੀ ਹੈ। ਤੇ ਆਪਾਂ ਕਹਿੰਦੇ ਮੋਟਰਸਾਈਕਲ ਜਾਂ ਠੰਡ ਦੇ ਵਿੱਚ ਖੜਾ ਦਿੰਦੇ, ਸਟਾਰਟ ਨਹੀਂ ਹੁੰਦਾ, ਇਹ ਇਹੀ ਚੱਕਰ ਹੁੰਦਾ। ਜਿਹੜਾ ਬਾਲ ਹੁੰਦਾ ਉਹ ਐ ਥੋੜਾ ਥੋੜਾ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਤੁਹਾਨੂੰ ਅੱਜ ਨਵੀਂ ਅਪਡੇਟ ਦੇਵਾਂਗੇ। ਜਿਹੜੇ ਬਾਈ ਕਹਿੰਦੇ ਨੇ ਵੀ ਮੋਟਰਸਾਈਕਲ ਯਾਰ ਸਾਡਾ ਵੀਹ ਹਜ਼ਾਰ ਕਿਲੋਮੀਟਰ ਚੱਲ ਗਿਆ, ਚਾਲੀ ਹਜ਼ਾਰ ਕਿਲੋਮੀਟਰ ਚੱਲ ਗਿਆ ਜਾਂ ਪੰਜਾਹ ਹਜ਼ਾਰ ਕਿਲੋਮੀਟਰ ਚੱਲ ਗਿਆ, ਤੇ ਚਾਲੀ ਹਜ਼ਾਰ ਤੋਂ ਬਾਅਦ ਹੀ ਦਿੱਕਤ ਆਉਂਦੀ ਹੈ, ਜਿਵੇਂ ਪਿਕਅਪ ਨਹੀਂ ਲੈਂਦਾ, ਐਵਰੇਜ ਘਟ ਜਾਂਦੀ ਹੈ ਤੇ ਸਵੇਰੇ ਠੰਡਾ ਰਹਿੰਦਾ, ਉਹ ਚੀਜ਼ ਬਾਰੇ ਤੁਹਾਨੂੰ ਦੱਸਾਂਗੇ। ਤੇ ਆਪਾਂ ਅੱਜ ਮੋਟਰਸਾਈਕਲ ਦਾ ਹੈੱਡ ਖੋਲੀ ਬੈਠੇ ਆ। ਇਹ ਤਕਰੀਬਨ ਸਾਰੇ ਲਗਭਗ ਮੋਟਰਸਾਈਕਲਾਂ ਦੇ ਵਿੱਚ ਇਹ ਦਿੱਕਤ ਹੁੰਦੀ ਹੈ। ਕੋਈ ਇਕੱਲਾ ਇਹ ਨਹੀਂ ਹੈ ਕਿ ਵੀ ਅਸੀਂ ਡਿਸਕਵਰ ਜਾਂ ਪਲਸਰ ਦਾ ਹੈੱਡ ਖੋਲੀ ਬੈਠੇ ਆ, ਤੁਹਾਨੂੰ ਐ ਹੋਊਗਾ ਵੀ ਇਹਦੇ ਬਾਰੇ ਹੋਊਗੀ ਜਾਣਕਾਰੀ। ਇਹ ਇਹ ਸਾਰੇ ਮੋਟਰਸਾਈਕਲਾਂ ਬਾਰੇ ਹੈ ਬਈ। ਦੇਖ ਸਕਦੇ ਹੋ, ਪਹਿਲਾਂ ਆਪਾਂ ਹੈੱਡ ਖੋਲਿਆ ਇਹਦਾ, ਤੇ ਕੇਮ ਸਾਫਟ ਵੀ ਅਸੀਂ ਕੱਢੀ ਬੈਠੇ ਆ ਤੇ ਹੈੱਡ ਵੀ ਖੋਲੀ ਬੈਠਾ, ਠੀਕ ਹੈ ਜੀ। ਤੇ ਹੈੱਡ ਦੇ ਵਿੱਚ ਦਿੱਕਤ ਕੀ ਆਉਂਦੀ ਹੁੰਦੀ ਹੈ? ਆਪਾਂ ਕੀ ਕਰਦੇ ਆ, ਸਭ ਤੋਂ ਪਹਿਲਾਂ ਕਾਰਬੋਰੇਟਰ ਛੇੜਦੇ ਆ। ਜਦੋਂ ਵੀ ਆਪਣੀ ਮੋਟਰਸਾਈਕਲ ਦੀ ਐਵਰੇਜ ਘਟਦੀ ਹੈ ਤਾਂ ਆਪਾਂ ਸਭ ਤੋਂ ਪਹਿਲਾਂ ਕਾਰਬੋਰੇਟਰ ਛੇੜਦੇ ਆ, ਪਰ ਕਾਰਬੋਰੇਟਰ ਤੁਸੀਂ ਕਦੇ ਨਹੀਂ ਛੇੜਨਾ। ਤੁਹਾਨੂੰ ਦੱਸੀਏ ਕੀ ਦਿੱਕਤ ਹੈ। ਲੈ ਕੈਮਰਾ ਉਹਨਾਂ ਕਰ ਮਾੜਾ ਮੁੰਡਿਆ। ਤੇ ਆਹ ਹੈੱਡ ਹੈ ਤੇ ਆਹ ਇਹਦੇ ਬਾਲ ਨੇ ਜੀ, ਠੀਕ ਹੈ। ਆਹ ਇਹਦੇ ਬਾਲ ਨੇ। ਬਾਲ ਦੇ ਵਿੱਚ ਕੀ ਹੁੰਦਾ ਜੀ, ਜਿਹੜੀ ਆਹ ਸਾਈਡ ਹੁੰਦੀ ਆ, ਇਹ ਇੰਨੀ ਜ਼ਿਆਦਾ ਡਾਊਨ ਹੋ ਚੁੱਕੀ ਆ। ਦੇਖੋ, ਜਿਹੜੀ ਸੀਟ ਹੈ ਇਹ ਪੂਰੀ ਡਾਊਨ ਹੋ ਚੁੱਕੀ ਹੈ ਜੀ। ਤੇ ਦੂਜਾ ਵੀ ਤੁਹਾਨੂੰ ਬਾਲ ਦਿਖਾਉਣੇ ਇੱਕ ਵਾਰੀ। ਆਹ ਦੇਖੋ ਜੀ, ਜਿਹੜਾ ਬਾਲ ਹੈ ਇੰਨਾ ਹੁੰਦਾ ਜੀ। ਇਹ ਕਿਉਂ ਜ਼ਿਆਦਾ ਡਾਊਨ ਹੋਇਆ? ਕਿਉਂਕਿ ਇੱਧਰ ਜ਼ਿਆਦਾ ਪੈਟਰੋਲ ਆਉਣ ਦੇ ਕਾਰਨ ਖੁਸ਼ਕ ਹੋ ਜਾਂਦਾ, ਖੁਸ਼ਕ ਹੋਣ ਦੇ ਕਾਰਨ ਇਹ ਘਟ ਜਾਂਦਾ ਬਾਲ। ਤੇ ਕੱਟਣ ਦੇ ਕਾਰਨ ਕੀ ਹੁੰਦਾ ਜੀ, ਇੱਕ ਵਾਰ ਤੁਹਾਨੂੰ ਇਹਦੇ ਚ ਪਾਵਾਂਗੇ, ਇਹ ਬਾਲ ਨੂੰ ਤਕਰੀਬਨ ਉਰੇ ਹੋਣਾ ਚਾਹੀਦਾ, ਇਹ ਇੰਨਾ ਡਾਊਨ ਹੋ ਗਿਆ ਜੀ। ਆ ਦੇਖੋ, ਇੰਨਾ ਜ਼ਿਆਦਾ ਗੈਪ ਪੈ ਗਿਆ ਇਹਦੇ ਉੱਪਰ, ਇਹ ਬਾਲ ਇੰਨਾ ਡੂੰਘਾ ਚਲਿਆ ਗਿਆ ਤੇ ਉਰੇ ਹੋਣਾ ਚਾਹੀਦਾ, ਇੰਨਾ ਗੈਪ ਹੋਣਾ ਚਾਹੀਦਾ ਇਹਦੇ ਵਿੱਚ, ਠੀਕ ਹੈ ਜੀ। ਤੇ ਡਾਊਨ ਹੋਣ ਦੇ ਕਾਰਨ ਕੀ ਹੁੰਦਾ, ਇਹਦਾ ਕੰਪਰੈਸ਼ਰ ਹੁੰਦਾ ਜਿਹੜਾ ਡਾਊਨ ਹੋ ਜਾਂਦਾ। ਤੇ ਇਹ ਚੱਲਦਾ ਕਿਵੇਂ ਉਹ ਦਿਖਾਉਂਦੇ ਪਹਿਲਾਂ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਨੂੰ ਦਿਖਾਉਂਦੇ ਆ ਵੀ ਇਹ ਕੰਮ ਕਿਵੇਂ ਕਰਦਾ। ਆਹ ਦੇਖੋ ਜੀ, ਲਿਆਓ ਨਾ, ਲਿਆ ਕੈਮਰਾ ਮੁੰਡਿਆ। ਇਹ ਆਹ ਦੇਖੋ ਜੀ, ਇਸ ਤਰ੍ਹਾਂ ਕੰਮ ਕਰਦਾ ਇਹ। ਜਿਹੜੇ ਕੰਪਨੀ ਨੇ ਨਟ ਲਾਇਆ ਨਾ, ਉਹ ਕੋਈ ਵੈਸੇ ਨਹੀਂ ਲਾਇਆ, ਇਹ ਇਸੇ ਕੰਮ ਵਾਸਤੇ ਲਾਇਆ ਵੀ ਜਦੋਂ ਮੋਟਰਸਾਈਕਲ ਦਾ ਕਾਫੀ ਸਮਾਂ ਚੱਲ ਜੇ, ਵੀ ਚਾਲੀ ਹਜ਼ਾਰ ਜਾਂ ਪੰਤਾਲੀ ਹਜ਼ਾਰ, ਵੀਹ ਹਜ਼ਾਰ ਕਿਲੋਮੀਟਰ ਤੋਂ ਬਾਅਦ ਜਿਹੜੀ ਟੈਪਟ ਹੁੰਦੀ ਹੈ ਉਹਨੂੰ ਢਿੱਲੀ ਕਰਾਉਣੀ ਚਾਹੀਦੀ ਹੈ, ਕਿਉਂਕਿ ਇਹ ਇੰਨੀ ਪਲੇ ਹੁੰਦੀ ਹੈ ਹਵਾ ਸਮਾਨ ਇਹਦੇ ਵਿੱਚ। ਜੇ ਬਾਲ ਘਸ ਜਾਂਦਾ, ਇਹ ਬਾਲ ਉੱਪਰ ਇਸ ਤਰ੍ਹਾਂ ਆਈ ਜਾਂਦਾ ਜੀ। ਆ ਦੇਖੋ, ਇਸ ਤਰ੍ਹਾਂ ਜਿਵੇਂ ਬਾਲ ਘਸੀ ਜਾਂਦਾ ਉੱਪਰ ਆਈ ਜਾਂਦਾ, ਜਿਹੜਾ ਇਹਦਾ ਕੰਪਰੈਸ਼ਰ ਹੁੰਦਾ ਉਹ ਡਾਊਨ ਹੋ ਜਾਂਦਾ। ਕਦੇ ਵੀ ਤੁਸੀਂ ਕਾਰਬੋਰੇਟਰ ਦੀ ਸੈਟਿੰਗ ਵਗੈਰਾ ਨਹੀਂ ਛੇੜਨੀ, ਜਿਹੜੀ ਕੰਪਨੀ ਦੀ ਹੈਗੀ ਉਹੀ ਰੱਖੋ। ਪਹਿਲਾਂ ਤੁਸੀਂ ਕੀ ਕਰਨਾ, ਜਿਹੜੀ ਆਪਣੀ ਪੈਟਰੋਲ ਵਾਲੀ, ਆ ਦੇਖੋ ਇੱਧਰ ਕਾਰਬੋਰੇਟਰ ਲੱਗਿਆ ਹੁੰਦਾ ਜੀ, ਆਹ ਪੈਟਰੋਲ ਵਾਲੀ ਟੈਪਟ ਹੁੰਦੀ ਹੈ, ਇਹਨੂੰ ਸੈਟਿੰਗ ਕਰਵਾਓ ਪਹਿਲਾਂ, ਇਹਨੂੰ ਸੈਟਿੰਗ ਕਰਵਾਉਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ, ਕਿਉਂਕਿ ਇਹਦੇ ਵਿੱਚ ਹਵਾ ਸਮਾਨ ਪਲੇ ਬਹੁਤ ਜ਼ਰੂਰੀ ਹੈ, ਜੇ ਇਹ 'ਚ ਪਲੇ ਨਹੀਂ ਹੋਊਗੀ ਤੁਹਾਡੇ ਮੋਟਰਸਾਈਕਲ ਦੀ ਐਵਰੇਜ ਨਹੀਂ ਬਣੂਗੀ, ਕੁਛ ਮਰਜ਼ੀ ਕਰ ਲਓ, ਐਵਰੇਜ ਨਹੀਂ ਬਣੂਗੀ, ਪਿਕਅਪ ਨਹੀਂ ਬਣੂਗੀ। ਤੇ ਸਵੇਰੇ ਜਿਹੜੀ ਸਟਾਰਟਿੰਗ ਪ੍ਰੋਬਲਮ ਹੈ ਉਹ ਤਾਂ ਤੁਹਾਨੂੰ ਪਤਾ ਹੀ ਜਿਹਨੂੰ ਹੋਣੀ ਹੈ। ਤੇ ਆਪਾਂ ਕਹਿੰਦੇ ਮੋਟਰਸਾਈਕਲ ਜਾਂ ਠੰਡ ਦੇ ਵਿੱਚ ਖੜਾ ਦਿੰਦੇ, ਸਟਾਰਟ ਨਹੀਂ ਹੁੰਦਾ, ਇਹ ਇਹੀ ਚੱਕਰ ਹੁੰਦਾ। ਜਿਹੜਾ ਬਾਲ ਹੁੰਦਾ ਉਹ ਐ ਥੋੜਾ ਥੋੜਾ ਡਾਊਨ ਹੋਈ ਜਾਂਦਾ ਇਸ ਤਰ੍ਹਾਂ।
ਜਿਹੜਾ ਬਾਲ ਹੁੰਦਾ ਇਸ ਤਰ੍ਹਾਂ ਡਾਊਨ ਹੋ ਜਾਂਦਾ ਬਈ। ਦੇਖੋ ਲੈ ਵੀ ਸਾਰਾ ਬਾਲ ਨੂੰ ਦੇਖੋ, ਇੱਥੋਂ ਦਿਖਾ ਵੀ ਮਾੜਾ ਜਿਹਾ ਪਿੱਛੇ ਦਿਖਾ ਇਹਦੀ। ਤੇ ਆਪਾਂ ਦੂਜਾ ਬਾਲ ਨਾਲ ਧਰਦੇ ਹਾਂ ਤੇ ਉਹ ਵੀ ਦਿਖਾਉਂਦੇ ਆ। ਆ ਦੇਖੋ ਜੀ, ਇਸ ਤਰ੍ਹਾਂ ਦੀ ਸੀਟ ਹੈ ਜਿਹੜੀ ਕਾਫੀ ਜ਼ਿਆਦਾ ਡਾਊਨ ਹੋ ਜਾਂਦੀ ਹੈ। ਦੂਜੇ ਬਾਲ ਦੀ ਸੀਟ ਤੁਸੀਂ ਦੇਖੋਗੇ ਤਾਂ ਪੂਰੀ ਪ੍ਰੋਪਰ ਤਰੀਕੇ ਨਾਲ ਸਹੀ ਪਈ ਹੈ ਬਈ। ਜੇ ਤੁਹਾਡੇ ਵੀ ਇਸ ਤਰ੍ਹਾਂ ਕੋਈ ਮੋਟਰਸਾਈਕਲ ਦੇ ਵਿੱਚ ਦਿੱਕਤ ਆਉਂਦੀ ਹੈ, ਤੁਸੀਂ ਸਭ ਤੋਂ ਪਹਿਲਾਂ ਜਿਹੜੀ ਟੈਬਲੇਟ ਹੈ ਉਹ ਸੈਟਿੰਗ ਕਰਵਾਉਣੀ ਹੈ, ਫਿਰ ਜਾ ਕੇ ਤੁਸੀਂ ਕਾਰਬੋਰੇਟਰ ਸੈਟਿੰਗ ਕਰਵਾਉਣੀ ਹੈ। ਕਾਰਬੋਰੇਟਰ ਦਾ ਕੋਈ ਬੜਾ ਵੱਡਾ ਇਸ਼ੂ ਨਹੀਂ ਹੁੰਦਾ, ਸਭ ਤੋਂ ਜ਼ਿਆਦਾ ਇਹਦੇ ਵਿੱਚ ਪ੍ਰੈਸ਼ਰ ਦਾ ਇਸ਼ੂ ਹੁੰਦਾ ਹੈ। ਜੇ ਪ੍ਰੈਸ਼ਰ ਇਹਦਾ ਡਾਊਨ ਹੋ ਜਾਊਗਾ ਤਾਂ ਮੋਟਰਸਾਈਕਲ ਐਵਰੇਜ ਕਰਨੀ ਦੇਣੀ ਨਾ, ਪਿਕਅਪ ਬਣਾਉਣੀ ਹੈ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਹੋਰ ਜਾਣਕਾਰੀ ਲਈ ਪੇਜ ਨੂੰ ਕਰ ਲਓ ਫੋਲੋ।